ਸ਼ਰਾਰਤੀ ਅਨਸਰ ਹੁੰਦੇ ਨਾ, ਅੱਗੇ ਹੋ ਜਾਂਦੇ।
ਬਾਈ ਜੀ, ਅਸੀਂ ਵੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਬੈਠੋ, ਸਭ ਕੁਝ ਤੁਹਾਨੂੰ ਮਿਲੂ। ਰਾਈਟ ਆ ਤੁਹਾਡਾ ਆਪਣਾ, ਇੱਥੇ ਧਰਨਾ ਲਾਉਣਾ ਰਾਈਟ ਆ ਤੁਹਾਡਾ। ਤੁਹਾਡੀ ਗੱਲ ਨਹੀਂ ਅਸੀਂ ਕਰਦੇ, ਆਪਾਂ ਲੜਨਾ ਨਹੀਂ ਯਾਰ, ਬਹਿਸ ਨਹੀਂ ਕਰਨੀ ਬਈ। ਕਿਸਾਨ ਵੀਰਾਂ ਨੂੰ ਬੇਨਤੀ ਕੀਤੀ।
ਅੱਗੇ ਵੱਧ ਰਹੇ ਨੇਗੇ, ਦੇਖਦੇ ਹਾਂ ਨਾਲ ਹੀ।
ਮੀਟਿੰਗ ਕਰੀ ਐ, ਐਤਵਾਰ ਦਾ ਟਾਈਮ ਦਿੱਤਾ ਹੈਗਾ।
ਠੀਕ ਹੈ ਜੀ।
ਠੀਕ ਹੈ ਨਾ, ਉਹ ਟਾਈਮ ਦੇ ਵਿੱਚ ਸਿੱਟਾ ਕੱਢ ਲੈਣਾ, ਨਹੀਂ ਫਿਰ ਆਗੂ ਸਾਡੀ ਜੋ ਨੌਜਵਾਨੀ ਗਰਮ ਹੈਗੀ।
ਹੂੰ।
ਰੋਸ ਦਾ ਪ੍ਰਗਟਾਵਾ ਕੀਤਾ ਹੈ। ਸੋ ਹੁਣ ਕੁਲਦੀਪ ਵੀਰ ਜੀ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰਨਗੇ। ਆਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਆਪਾਂ ਘਰੋਂ ਬਾਹਰ, ਘਰ ਬਾਰ ਛੱਡ ਕੇ ਆਪਾਂ ਖਨੌਰੀ ਬਾਰਡਰ ਤੇ ਅੱਜ ਤਿੰਨ ਚਾਰ ਦਿਨ ਹੋ ਗਏ ਬੈਠੇ ਆ। ਕਿਸ ਕਾਰਨ? ਸਰਕਾਰਾਂ ਦੇ ਕੁਝ ਚਾਹੁੰਦੀਆਂ, ਜਿਹੜਾ ਆਪਾਂ ਮੰਨ ਲਾ ਆਪਣੇ ਯੂਥ ਮਾੜਾ ਜਿਹਾ ਗਰਮ ਹੁੰਦੇ ਆ, ਉਹ ਆਪਾਂ ਨੂੰ ਕਰਨਾ ਨਹੀਂ ਚਾਹੀਦਾ। ਆਪਣੇ ਆਕਾ ਵੱਡੇ ਡੱਲੇਵਾਲ ਸਾਹਿਬ ਜੀ, ਸੁਖਜਿੰਦਰ ਖੋਸਾ ਜੀ, ਪੰਧੇਰ ਜੀ, ਜੋ ਵਾਰ-ਵਾਰ ਮੀਟਿੰਗਾਂ ਹੋ ਰਹੀਆਂ ਐਤਵਾਰ ਨੂੰ, ਇਸ ਸਬੰਧ 'ਚ ਮੈਂ ਬੇਨਤੀ ਕਰਦਾ ਕਿ ਸ਼ਾਂਤਮਈ ਮਾਹੌਲ ਬਣਾ ਕੇ ਰੱਖਿਓ, ਫਾਇਦਾ ਸਾਰਿਆਂ ਦਾ ਹੋਣਾ, ਐਮਐਸਪੀ ਤੇ ਲਾਗੂ ਹੋਊ, ਹਰ ਇੱਕ ਬੰਦੇ ਦਾ ਫਾਇਦਾ ਹੋਣਾ।
ਬਾਈ ਇੱਧਰ ਜਾ ਕੇ ਆਓ।
ਸਮਾਂ ਦੀ ਫੋਨ ਕਰੋ ਪਿੰਡਾਂ 'ਚ ਵੀ ਵੱਧ ਤੋਂ ਵੱਧ ਸੰਗਤ ਜਿਹੜੇ ਆਪਣੇ ਬਾਰਡਰਾਂ ਤੇ ਮੋਰਚੇ ਲੱਗੇ ਆ ਉਹਦੇ ਵਿੱਚ ਪਹੁੰਚੋ। ਜਿੰਨੀ ਸੰਗਤ ਜ਼ਿਆਦਾ ਆਊਗੀ, ਓਡੀ ਛੇਤੀ ਬਾਰਡਰ ਆਪਣਾ ਟੁੱਟੂਗਾ। ਇਸ ਸੰਬੰਧ 'ਚ ਬੇਨਤੀ ਕਰਦਾ ਵੀ ਸ਼ਾਂਤਮਈ ਬੈਠੇ ਰਹੋ, ਬਾਰਡਰ ਸੋਥੋਂ ਹੀ ਤੁੜਾਵਾਂਗੇ। ਪਿਛਲੇ ਗੇੜੇ ਢਵਾਣੇ ਬਾਰਡਰ ਤੇ ਸਾਡੀ ਡਿਊਟੀ ਸੀ ਤੇ ਸੱਤ ਸੌ ਕੁੰਡੇ ਖੜਾਏ ਸੀ ਪ੍ਰਧਾਨ ਜੀ ਕਾਕਾ ਕੋਟੜਾ ਜੀ ਨੇ।
ਦੂਜੀ ਗੱਲ, ਸ਼ਰਾਰਤੀ ਅਨਸਰ ਹੁੰਦੇ ਨਾ, ਅੱਗੇ ਹੋ ਜਾਂਦੇ।
ਬਾਈ ਜੀ, ਅਸੀਂ ਵੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਬੈਠੋ, ਸਭ ਕੁਝ ਤੁਹਾਨੂੰ ਮਿਲੂ। ਰਾਈਟ ਆ ਤੁਹਾਡਾ ਆਪਣਾ, ਇੱਥੇ ਧਰਨਾ ਲਾਉਣਾ ਰਾਈਟ ਆ ਤੁਹਾਡਾ। ਤੁਹਾਡੀ ਗੱਲ ਨਹੀਂ ਅਸੀਂ ਕਰਦੇ, ਆਪਾਂ ਲੜਨਾ ਨਹੀਂ ਯਾਰ, ਬਹਿਸ ਨਹੀਂ ਕਰਨੀ ਬਈ। ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸ਼ਾਂਤਮਈ ਬਣਾ ਕੇ ਰੱਖੋ। ਪ੍ਰਧਾਨ ਜੀ,
ਜਾਂ ਤਾਂ ਯੋਧਿਆਂ ਚ ਗਿਣਤੀ ਹੁੰਦੀ ਜਾਂ ਸ਼ਹੀਦਾਂ ਚ ਹੁੰਦੀ।
ਦੇਖੋ ਸਤਿਕਾਰਯੋਗ ਵੀਰੋ, ਅਸੀਂ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ, ਪਰ ਜੇ ਕੋਈ ਆਪਣੀ ਮਰਜ਼ੀ ਨਾਲ ਕੋਈ ਐਕਸ਼ਨ ਲਊਗਾ, ਉਹਦਾ ਜਥੇਬੰਦੀਆਂ ਦਾ ਕੋਈ ਉਹਦੇ ਨਾਲ ਲੈਣਾ ਦੇਣਾ ਨਹੀਂ ਹੋਊਗਾ।
ਚਲੋ ਅੱਗੇ ਲੱਗਾਂਗਾ।
ਇਸ ਕਰਕੇ ਅਸੀਂ ਵਾਰ-ਵਾਰ ਅਪੀਲਾਂ ਕਰ ਚੁੱਕੇ ਹਾਂ, ਹੁਣ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਸਾਡੇ ਆਪਣੇ ਵੀਰ ਹੋ। ਹਾਂ, ਦੱਸੋ ਦੱਸੋ ਦੱਸੋ।
ਉਹ ਬੰਦੇ ਕਰੇ ਤੁਹਾਡਾ ਪੰਜਾਬ ਸੌ ਕਿਲੋਮੀਟਰ ਅੱਗੇ ਤਾਂ ਇਹ ਦੱਸੋ ਅਸੀਂ ਕਿੱਥੇ ਖੜੇ ਆ? ਹਜੇ ਵੀ ਸਾਡੀ ਗੈਰਤ ਅਸੀਂ ਅਸੀਂ ਬੇਕਾਰ ਬੰਦੇ ਇੱਥੇ ਜਿਹੜੇ ਆਏ ਆ। ਸਾਡੀ ਸੁਣੋ ਵੇਲਾ। ਉਹ ਤੋਂ ਬਾਅਦ ਜਦੋਂ ਤੁਸੀਂ ਇੱਥੇ ਬਹਿਣਾ ਸੀ, ਦਿੱਲੀ ਦੀ ਕਾਲ ਕਿਉਂ ਦਿੱਤੀ? ਤੁਸੀਂ ਕਹਿੰਦੇ ਖਨੌਰੀ ਬੈਠਾਂਗੇ, ਲੰਗਰ ਖਾਵਾਂਗੇ, ਫਿਰ ਦਿੱਲੀ ਦਾ ਹੁਕਮ ਲੈ ਕੇ ਦਿੱਲੀ ਜਾਵਾਂਗੇ। ਅਸੀਂ ਆਣਾ ਕੋਈ ਨਹੀਂ ਸੀ, ਤੁਹਾਡੇ ਨਾਲ ਵੀ ਤਾਂ ਆਇਆ। ਤੁਸੀਂ ਇਲੈਕਸ਼ਨ ਨਹੀਂ ਲੜਿਆ, ਤੁਹਾਡੀਆਂ ਯੂਨੀਅਨਾਂ ਨੇ ਤੁਹਾਡੇ ਨਾਲ ਵੀ ਤਾਂ ਆਇਆ। ਜੇ ਲੜਿਆ ਹੁੰਦਾ ਗੁਰੂ ਫਤਿਹ ਹੁੰਦਾ ਸਾਡੇ, ਜੇ ਤੁਹਾਡੇ ਨਾਲ ਆ ਜਾਂਦੇ।
ਤੁਹਾਡੀਆਂ ਭਾਵਨਾਵਾਂ ਬਹੁਤ ਸੱਚੀਆਂ ਸੁੱਚੀਆਂ, ਅਸੀਂ ਇਹਨਾਂ ਭਾਵਨਾ ਦੀ ਕਦਰ ਕਰਦੇ ਹਾਂ। ਆਪਾਂ ਸਾਰੇ ਇੱਕੋ ਰੱਬ ਨੂੰ ਮੰਨਣ ਵਾਲੇ ਬੰਦੇ ਹਾਂ।
ਅਸੀਂ ਪਿਛਲੀ ਵਾਰ ਵੀ ਅੱਗੇ ਸੀਗੇ ਬੈਰੀਕੇਡ ਤੋੜਨ ਚ।
ਬਿਲਕੁਲ ਬਿਲਕੁਲ ਸਹੀ ਗੱਲ ਕਹਿ ਰਹੇ ਹੋ, ਕਿਉਂਕਿ ਨੌਜਵਾਨੀ ਤੋਂ ਬਿਨਾਂ ਇਹ ਸੰਘਰਸ਼ ਜਿੱਤਿਆ ਨਹੀਂ ਜਾ ਸਕਦਾ, ਇਹ ਗੱਲ ਸੱਚ ਹੈ।
ਅੱਗੇ ਸੀਗੇ। ਜੇ ਇੱਕ ਕੰਪਨੀ 'ਚ ਫੌਜੀਆਂ ਦੀ ਕੰਪਨੀ 'ਚ ਸੌ ਫੌਜੀ ਨੇ ਨਾ, ਉਹਨਾਂ 'ਚ ਜੋਧੇ ਦਸ ਹੁੰਦੇ ਨੇ, ਉਧਰ ਦੇ ਦਸ ਵਾਪਸ ਜਾਣ ਲੱਗ ਰਹੇ ਨੇ।
ਬਿਲਕੁਲ। ਇਹਦੇ ਵਿੱਚ ਵੀਰ ਜੀ ਗੱਲ ਇਹ ਹੈ ਕਿ
ਗੱਲ ਇਹ 'ਚ ਕੋਈ ਨਹੀਂ, ਗੱਲ ਸਾਡੇ ਆਗੂਆਂ ਦੀ ਨਾ ਇੱਕ ਘਟੀਆ ਨੀਤੀ ਹੈ। ਆਗੂ ਕਿਉਂ ਨੀਤੀ ਨਹੀਂ ਕਰ ਰਹੇ?
ਜਿਵੇਂ ਜਿਵੇਂ ਆਪਣਾ ਸੰਘਰਸ਼ ਲੰਬਾ ਹੁੰਦਾ ਜਾਂਦਾ ਨਾ, ਆਪਣੀ ਗੈਦਰਿੰਗ ਵੱਧਦੀ ਜਾਂਦੀ ਹੈ।
ਵੀਹ ਤਰੀਕ ਨੂੰ ਵੀਹ ਤਰੀਕ ਨੂੰ ਚੋਣ ਜਾਬਤਾ ਲੱਗੂ, ਉਹ ਤੋਂ ਬਾਅਦ ਰਾਸ਼ਟਰਪਤੀ ਰਾਜ ਲੱਗਣਾ। ਫਿਰ ਦੱਸੋ ਤੁਸੀਂ ਕੀ ਕਰੋਗੇ, ਕਿਹਨੂੰ ਕਹੋਗੇ, ਕਿਹਦੀ ਸੁਣੋਗੇ?
ਲੋਕਾਂ ਦੇ ਦੇਖੋ, ਜਦੋਂ ਲੋਕਾਂ ਦਾ
ਦੱਸੋ ਫਿਰ ਕਿਹਦੇ ਲਈ? ਮੋਦੀ ਕੋਲ ਗੱਲ ਕਰੋਗੇ, ਅਨਿਲ ਵਿਜ ਕੋਲ ਗੱਲ ਕਰੋਗੇ ਜਾਂ ਗੰਜੇ ਕੋਲ ਗੱਲ ਕਰੋਗੇ?
ਇਹ ਵੀਰ ਜੀ ਦੇਖੋ, ਇਹ ਆਪਣੀਆਂ ਪੁਰਾਣੀਆਂ ਮੰਗਾਂ ਨੇ, ਇਹਨਾਂ ਦਾ ਚੋਣ ਜਾਬਤੇ ਨਾਲ ਕੋਈ ਸੰਬੰਧ ਨਹੀਂ।
ਦੂਜੀ ਗੱਲ, ਜਦੋਂ ਪਹਿਲਾਂ ਧਰਨਾ ਲੱਗਿਆ ਉੱਥੋਂ ਉੱਠ ਕੇ ਆਏ, ਉਦੋਂ ਗਰੰਟੀ ਕਿਉਂ ਨਹੀਂ ਲਿਖ ਕੇ ਲੈ ਕੇ ਆਏ ਲਿਖਤੀ ਰੂਪ 'ਚ? ਹੁਣ ਦੁਬਾਰੇ ਫੇਰ ਜਾ ਰਹੇ ਅਰਬਾਂ ਰੁਪਈਆ ਖਰਾਬ ਕਰਨ।
ਦੇਖੋ ਜਿਹੜਾ ਨਾ ਤੁਸੀਂ ਕਾਹਲੇ ਨਾ ਪਾਓ ਕਿਰਪਾ ਕਰਕੇ, ਅਸੀਂ ਤੁਹਾਡੀਆਂ
ਅਸੀਂ ਕਾਲੇ ਪਵਾਂਗੇ, ਅੱਗੇ ਸਾਡੀ ਔਲਾਦ ਵੀ ਕਾਲੀ ਪਏਗੀ। ਫੇਰ ਜਦੋਂ ਅਸੀਂ ਯੂਨੀਅਨ ਦੇ ਪ੍ਰਧਾਨ ਬਣੇ ਨਾ, ਦਿੱਲੀ ਦਾ ਨਾ ਲਾਲ ਕਿਲਾ ਗਧਿਆਂ ਨਾਲ ਵਾਹ ਕੇ ਆਵਾਂਗੇ, ਜਿਵੇਂ ਸਰਹੰਦ ਵਾਹੀ ਸੀ। ਵਾਅਦਾ ਕਰਕੇ ਜਾ ਰਹੇ ਹਾਂ। ਦੱਸੋ ਹੈ ਜਵਾਬ?
ਜਿਹੜੇ ਜਿਹੜੇ ਆਪਣੇ ਆਗੂ।
ਇੱਥੇ ਮਾਹੌਲ ਹੋ ਗਿਆ ਭਰਾਵੋ ਆਪਸ ਦੇ ਵਿੱਚ ਤਣਾਅਪੂਰਨ। ਇੱਕ ਪਾਸੇ ਤੁਸੀਂ ਉਧਰ ਦੇਖੋ ਬਾਈ ਗੁਰੂ ਦੇ ਸਿੰਘ ਨੇਗੇ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ। ਉਹਨਾਂ ਨੂੰ ਕਹਿੰਦੇ ਵੀ ਬਾਰਡਰ ਤੋੜੋ, ਵੀ ਅਸੀਂ ਅੱਗੇ ਲੱਗਦੇ ਆ ਮਰਨ ਲਈ, ਕਹਿੰਦੇ ਅਸੀਂ ਮਰਾਂਗੇ, ਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਵੀ ਸਾਨੂੰ ਉੱਪਰੋਂ ਆਰਡਰ ਆਊਗਾ, ਮੀਟਿੰਗ ਹੋ ਰਹੀ ਆ, ਵੀ ਉਦੋਂ ਬਾਅਦ ਕੋਈ ਐਕਸ਼ਨ ਲਵਾਂਗੇ। ਇੱਥੇ ਜਿਹੜਾ ਮਾਹੌਲ ਆ ਪੂਰਾ ਗਰਮ ਹੋਈ ਜਾਂਦਾ ਬਾਈ। ਤੇ ਇਧਰਲੇ ਪਾਸੇ ਜਿਹੜੇ ਆਪਣੇ ਕਿਸਾਨ ਵੀਰ ਨੇ, ਆਪਾਂ ਕਹੀਏ ਬਾਈ ਵੀ ਉਹ ਅੱਗੇ ਵੱਧ ਰਹੇ ਨੇਗੇ, ਦੇਖਦੇ ਹਾਂ ਨਾਲ ਹੀ। ਤੇ ਇਧਰ ਆਪਣੇ ਬਾਬਾ ਜੀ ਜਾ ਰਹੇ ਨੇ ਅੱਗੇ ਤੇ ਨਾਲ ਆ ਵੀਰ ਸਾਰੇ ਇਹਨਾਂ ਦੇ, ਤੇ ਇੱਥੇ ਆਪਣੇ ਵੀਰ ਤੇ ਆਪਣਾ ਬਾਈ ਹੈ।
ਠੀਕ ਕਹਿਣਾ ਚਾਹੁੰਦੇ ਆਗੇ ਵੀ ਜਿਹੜਾ ਆਪਾਂ ਆਗੂ ਹੁਣ ਮੀਟਿੰਗ ਕਰੀ ਐ, ਐਤਵਾਰ ਦਾ ਟਾਈਮ ਦਿੱਤਾ ਹੈਗਾ, ਠੀਕ ਹੈ ਨਾ, ਉਹ ਟਾਈਮ ਦੇ ਵਿੱਚ ਸਿੱਟਾ ਕੱਢ ਲੈਣਾ, ਨਹੀਂ ਫਿਰ ਆਗੂ ਸਾਡੀ ਜੋ
ਠੀਕ ਹੈ ਜੀ। ਹੂੰ
ਭਾਈ ਜੀ ਹੋ ਗਈ ਗੱਲ, ਆਪਾਂ ਦੱਸ ਦਿੰਨੇ ਆ ਪੱਤਰਕਾਰ ਨੂੰ, ਸਾਡੇ ਨੰਬਰ ਲੈ ਲਿਆ ਸਿਰਸਾ ਸਾਹਿਬ ਨੇ, ਮੈਂ ਦੱਸ ਦਿੰਦਾ ਤੁਹਾਨੂੰ।
ਨੌਜਵਾਨੀ ਗਰਮ ਹੈਗੀ। ਹਾਂਜੀ, ਇੱਧਰ ਦਿਓ।
ਅਸੀਂ ਸਿਰਸਾ ਸਾਹਿਬ ਨਾਲ ਇਹ ਗੱਲ ਕੀਤੀ ਹੈ ਜੀ, ਇੱਕ ਤਾਂ ਜਿਹੜੀਆਂ ਜੇਸੀਬੀਆਂ ਤੇ ਇੱਕ ਹੈਡਰਾ ਉਹ ਸਾਡੇ ਇੱਥੇ ਮੌਜੂਦ ਹੋਵੇ।
ਹਾਂਜੀ ਹਾਂਜੀ।
ਉਹ ਕਹਿੰਦੇ ਗੁਰਦੁਆਰਾ ਸਾਹਿਬ ਚ, ਸਾਨੂੰ ਉਹਦਾ ਨਹੀਂ ਪਤਾ ਗੁਰਦੁਆਰਾ। ਇੱਕ ਮਿੰਟ ਵੀਰੇ ਚੁੱਪ। ਸਾਡੇ ਕੋਲ ਇੱਥੇ ਆਵੇ, ਜੇ ਅੱਗੇ ਦੀ ਰਣਨੀਤੀ ਹੋਊਗੀ ਸਾਡੇ ਕੋਲ ਸਾਧਨ ਤਾਂ ਖੜਾ ਹੋਊਗਾ, ਅਸੀਂ ਲੜਾਂਗੇ। ਦੂਜਾ ਨੰਬਰ, ਅਸੀਂ ਸਿਰਸਾ ਸਾਹਿਬ ਨਾਲ ਇਹ ਗੱਲ ਕੀਤੀ ਆ ਵੀ ਭਾਈ ਸਾਨੂੰ ਤੁਸੀਂ ਲਿਖਤੀ ਰੂਪ ਤੇ ਦਿਓ ਵੀ ਜੇ ਐਤਵਾਰ ਨਹੀਂ ਫੈਸਲਾ ਕੋਈ ਹੁੰਦਾ ਤੇ ਅਸੀਂ ਤੁਹਾਡੇ ਮੂਹਰੇ ਲੱਗ ਕੇ ਆਪਾਂ ਬਾਰਡਰ ਤੋੜਾਂਗੇ, ਗੋਲੀਆਂ ਅਸੀਂ ਵੀ ਨਾਲ ਬਰਾਬਰ ਖਾਵਾਂਗੇ, ਠੀਕ ਆ। ਜੇ ਆਪਾਂ ਨੂੰ ਉਹ ਆਂਦੇ ਵੀ ਸਾਨੂੰ ਆਪਦੇ ਲੀਡਰਾਂ ਨਾਲ ਰਾਏ ਕਰਨ ਦਿਓ, ਉਦੋਂ ਬਾਅਦ ਮੈਂ ਤੁਹਾਡੇ ਨੰਬਰ ਲੈ ਲਿਆ ਪੰਜਾਂ ਬੰਦਿਆਂ ਦੇ, ਤੁਹਾਨੂੰ ਮੈਂ ਤਿੰਨ ਘੰਟੇ ਦਾ ਸਮਾਂ ਲਿਆ, ਉਦੋਂ ਬਾਅਦ ਉਹ ਸਾਨੂੰ ਦੱਸਣਗੇ।
ਇਹ ਹੁਣ ਗੱਲ ਹੋਈ ਆ ਬਾਈ ਜੀ?
ਠੀਕ ਹੈ ਜੀ? ਹਾਂ, ਹੁਣ ਗੱਲ ਹੋਈ ਹੈ ਜੀ ਸਰਸਾ ਸਾਹਿਬ ਨਾਲ।
ਠੀਕ ਹੈ, ਜਦੋਂ ਆਪਾਂ ਵੀ ਆਪਣਾ ਨਿਹੰਗ ਸਿੰਘ ਵੀਰ ਗੱਲ ਕਰ ਰਿਹਾ ਸੀਗਾ।
ਹਾਂਜੀ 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 ਹਾਂ,
ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਿਲਕੁਲ ਬਾਈ ਜੀ, ਇਸੇ ਤਰ੍ਹਾਂ ਹੀ ਆ ਬਾਈ, ਕਿਉਂ ਸਾਰੀ ਨੌਜਵਾਨ ਪੀੜ੍ਹੀ ਕਹਿ ਰਹੀ ਆ ਬਾਈ ਵੀ ਉਰੇ ਲੰਗਰ।
ਕਿਉਂਕਿ ਸ਼ਾਂਤ ਰਹੋ ਮੇਰੇ ਵੀਰ, ਕੋਈ ਗੱਲ ਨਹੀਂ।
ਵੀਰੇ ਸ਼ਾਂਤੀ ਨਾਲ ਅੰਦੋਲਨ ਜਿੱਤੇ ਜਾਂਦੇ ਨੇ ਵੀਰੇ।
ਐਤਵਾਰ, ਇੱਕ ਮਿੰਟ ਵੀਰੇ, ਇੱਧਰ ਕਰੀ ਮੈਸੇਜ ਦਈਏ। ਮੇਰੇ ਵੀਰ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਾਂ ਇੱਥੇ ਨਾ ਮਰਨ ਲਈ ਨਹੀਂ ਆਏ, ਆਪਾਂ ਜਿੱਤ ਕੇ ਵਾਪਸ ਜਾਣਾ ਹੈ।
ਬਿਲਕੁਲ ਬਾਈ।
ਕੋਈ ਵੀ ਭਰਾ ਮੇਰੇ ਦੇ, ਮੈਂ ਤਾਂ ਕਹਿੰਦਾ ਯਾਰ ਇੱਕ ਝਰੀਟ ਵੀ ਨਾ ਲੱਗੇ।
ਵੀਰੇ ਆਪਣਾ ਇੱਕ ਜਾਂਦਾ ਨਾ।
ਮੈਂ ਤਾਂ ਨਾ ਪ੍ਰਮਾਤਮਾ ਬਾਬੇ ਦੀਪ ਸਿੰਘ ਦੀ ਕਿਰਪਾ ਰਵੇ, ਕਿਸੇ ਭਰਾ ਦੇ ਸੱਟ ਵੀ ਨਾ ਲੱਗੇ, ਆਪਾਂ ਜਿੱਤ ਕੇ ਵਾਪਸ ਜਾਈਏ। ਪਰ ਮੇਰੇ ਵੀਰ, ਐਤਵਾਰ ਤੱਕ ਨਾ ਕੌੜਾ ਤੇਲ ਪਾ ਲਓ ਕੰਨਾਂ 'ਚ, ਆਪਾਂ ਬੋਲਣਾ ਨਹੀਂ, ਸ਼ਾਂਤ ਰਹਿਣਾ, ਜਿਵੇਂ ਆਗੂ ਕਹਿਣਗੇ ਕਰਾਂਗੇ।
ਵੀਰੇ
ਪਰ ਐਤਵਾਰ ਤੋਂ ਬਾਅਦ ਬਾਈ ਜੀ ਆਪਾਂ ਆਪਣੀ ਮਰਜ਼ੀ ਨਾਲ ਚੱਲਾਂਗੇ, ਜਾਂ ਵਾਪਸ ਜਾਵਾਂਗੇ ਤੇ ਜਾਂ ਅੱਗੇ ਜਾਵਾਂਗੇ।
ਸਿੰਘੂ ਬਾਰਡਰ ਤੇ ਵੀਰੇ, ਸਿੰਘੂ ਬਾਰਡਰ ਤੇ ਨਾ ਇੱਕ ਮਸ਼ੀਨ ਲਿਆ ਕੇ ਖੜਾਤੀ ਪਰਲੇ ਪਾਸਿਓਂ, ਜਿਹੜੀ ਦੀ ਰੇਂਜ ਮਿਲਾ ਪੰਜ ਚਾਰ ਕਿਲੋਮੀਟਰ ਤੇ ਕਹੂਗੀ, ਉਹ ਸਾਲੀ ਕੰਨਾਂ ਦੇ ਵਿੱਚ ਨਾ ਇਹੋ ਜਿਹੀਆਂ ਬਾਜਾਂ ਪੈਦਾ ਪ- ਕਰਦੀ ਹੈਗੀ ਤੇ ਬੰਦੇ ਨੂੰ ਬੌਲਾ ਕਰ ਦਿੰਦੀ ਹੈਗੀ। ਇਹੋ ਜਿਹੇ ਸਾਧਨ ਉਹਨਾਂ ਲਵੇ ਬਹੁਤ ਨੇ ਵੀਰੇ, ਆਪਣੇ ਲਵੇ ਸਾਧਨ ਘੱਟ ਨੇ। ਮਾੜੀ ਜੀ ਠੰਡ ਰੱਖੋ, ਜਿਵੇਂ ਆਗੂ ਸਾਹਿਬਾਨ ਕਹਿਣਗੇ ਵੀਰੇ।
ਹਾਂ, ਸ਼ਾਂਤ ਰਹੋ, ਸ਼ਾਂਤ।
ਜਹਾਜ਼ ਨਹੀਂ ਲੈ ਸਕਦੇ ਹੈਗੇ, ਪਰ ਇਕੱਠਾ ਦਬਾਅ ਬਣ ਸਕਦਾ ਇੱਕ।
ਭਾਈ ਮੇਰੀ ਮੇਰੀ ਗੱਲ ਇਹਨਾਂ ਸਾਧਨ ਤਾਂ ਮੰਗਾਓ।
ਠੀਕ ਹੈ ਨਾ? ਹੁਣ ਮੰਨ ਲਓ ਤੁਹਾਡੇ ਤੁਹਾਡੇ ਜੋਸ਼ ਹੈ, ਮੈਂ ਮੰਨਦਾ ਤੁਹਾਡੇ ਜੋਸ਼ ਹੈ ਵੀਰੇ, ਤੁਸੀਂ ਚਾਰ ਬੰਦੇ ਚਾਰ ਬੰਦੇ ਅੱਗੇ ਲੰਘ ਜਾਓਗੇ, ਇੱਕ ਬੰਬ ਡਿੱਗ ਗਿਆ ਵੀਰੇ ਕੀ ਕਰੋਗੇ? ਉਹਨਾਂ ਨੇ ਪੱਕੀਆਂ ਪੱਕੀਆਂ ਗੋਲੀਆਂ ਪੱਕੀਆਂ ਗੋਲੀਆਂ ਲੈ ਰੱਖੀਆਂ ਨੇ ਉਹਨਾਂ ਨੇ ਵੀਰੇ, ਪੱਕੀਆਂ
ਫਿਰ ਸਾਧਨ ਤਾਂ ਮੰਗਾਓ।
ਸਾਧਨ ਬਾਈ ਜਿਵੇਂ ਰਾਤ ਹਾਈਡਰਾ ਦੇ ਜੇਸੀਬੀ ਆ ਰਿਹਾ ਸੀ ਹਨਾ, ਉਹਨੂੰ ਪ੍ਰਸ਼ਾਸਨ ਨੇ ਤੁਹਾਨੂੰ ਪਤਾ ਹੀ ਹੋਊਗਾ ਵੀ ਪਾਤੜਾਂ
ਗੋਲੀਆਂ ਆ ਰਹੀਆਂ ਨੇ। ਹਾਂਜੀ, ਪਾਤੜਾਂ ਰੋਕ ਲਿਆ ਸੀ ਵੀਰੇ, ਰਾਤ ਛੜਾਈ ਆ ਉੱਥੋਂ। ਹੁਣ ਇਹ ਨਹੀਂ ਪਤਾ ਵੀ ਉਹ ਇੱਧਰ ਆਈ ਹੈ ਜਾਂ ਉਹਨਾਂ ਵਾਪਸ ਭੇਜੀ ਆਈ, ਇਹ ਨਹੀਂ ਪਤਾ ਹੈਗਾ।
ਜਾਂ ਵਾਪਸ ਭੇਜੀ ਆ। ਇਸੇ ਕਰਕੇ ਭਰਾਵੋ ਤੁਸੀਂ ਦੇਖ ਸਕਦੇ ਹੋ ਬਾਈ ਨੌਜਵਾਨੀ ਬਹੁਤ ਆਪਾਂ ਕਹੀਏ ਵੀ ਗਰਮ ਹੋਈ ਖੜੀ ਹੈਗੀ। ਇਹ ਕਹਿੰਦੇ ਵੀ ਉਰੇ ਲੰਗਰ ਖਾਣ ਨਹੀਂ ਆਏ ਹੈਗੇ, ਵੀ ਅਸੀਂ ਬਾਈ ਜਿੱਤ ਕੇ ਜਾਣਾ। ਤੇ ਦੇਖ ਲਓ ਸਾਰੇ ਵੀਰ ਬਾਈ ਬਿਲਕੁਲ ਉਧਰਲੇ ਪਾਸੇ ਦੇਖੋ ਤੁਸੀਂ ਬਿਲਕੁਲ ਬਾਈ ਕਿਵੇਂ ਫਿਰਦੇ ਹੋ। ਦੇਖੋ ਬਾਈ ਕਿੰਨਾ ਇਕੱਠ ਹੈਗਾ ਉੱਥੇ।
ਹਾਂ, ਦੇਖੋ, ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਦਾ ਧਿਆਨ ਰੱਖਿਆ ਜਾਵੇ, ਪਰ ਵੀਰੋ ਕਿਸੇ ਨੂੰ ਆਪਾਂ ਕਾਨੂੰਨ ਨੂੰ ਹੱਥਾਂ 'ਚ ਨਹੀਂ ਲੈਣਾ, ਕਿਸੇ ਨੂੰ ਆਪਾਂ ਕੁੱਟਮਾਰ ਨਹੀਂ ਕਰਨੀ। ਜੇ ਕੋਈ ਸ਼ਰਾਰਤੀ ਅਨਸਰ ਆਪਣੇ ਧਿਆਨ ਚ ਆਉਂਦਾ ਹੈ, ਆਪਾਂ ਉਹਨੂੰ ਪੁਲਿਸ ਨੂੰ ਫੜਾ ਸਕਦੇ ਹਾਂ। ਬਾਈਆਂ ਨੂੰ ਪੁਲਿਸ ਨੂੰ ਫੜਾਈਏ, ਪੁਲਿਸ ਨੂੰ। ਇਹ ਬੰਦਾ ਮੋੜਾ ਸਿੰਘ, ਮੋੜਾ ਸਿੰਘ ਫਿਰੋਜ਼ਪੁਰ ਤੋਂ ਅਗਲੇ ਬੁਲਾਰਾ ਆ ਜਾਓ, ਆਪਣੀ ਸਿੱਧੇ ਸਿੱਟ ਲਾ ਲਓ ਆਰਾਮ ਨਾਲ, ਆਰਾਮ ਨਾਲ ਚਲੋ। ਹਾਂਜੀ, ਸਾਡਾ ਅਗਲਾ ਬੁਲਾਰਾ ਹਾਂ ਮੋੜਾ ਸਿੰਘ ਫਿਰੋਜ਼ਪੁਰ ਤੋਂ। ਉਹਨਾਂ ਤੋਂ ਪਹਿਲਾਂ ਮੈਂ ਦੋ ਚਾਰ ਬੇਨਤੀਆਂ ਕਰਨੀਆਂ ਚਾਹੁੰਦਾ। ਸਤਿਕਾਰਯੋਗ ਨੌਜਵਾਨ ਵੀਰੋ, ਬਜ਼ੁਰਗੋ, ਕਿਸਾਨ ਵੀਰੋ, ਮਜ਼ਦੂਰੋ, ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਇੱਕ ਗੱਲ ਬੜੇ ਧਿਆਨ ਨਾਲ ਸਾਨੂੰ ਸਮਝਣ ਦੀ ਲੋੜ ਹੈ ਕਿ ਅੱਜ ਜਿਹੜਾ ਮਾਹੌਲ ਬਣ ਚੁੱਕਾ ਹੈ, ਸਰਕਾਰ ਜਿਹੜੀ ਆ ਉਹ ਝੁਕ ਚੁੱਕੀ ਹੈ ਤੇ ਅੱਜ ਆਪਣੇ ਹੱਕ ਦੇ ਵਿੱਚ ਮਾਹੌਲ ਬਣਿਆ ਹੋਇਆ ਹੈ। ਇਸ ਮਾਹੌਲ ਨੂੰ ਆਪਾਂ ਆਪਣੇ ਵਿਰੁੱਧ ਨਹੀਂ ਹੋਣ ਦੇਣਾ।
ਇਸ ਕਰਕੇ ਬੇਨਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਐਕਸਾਈਟਮੈਂਟ ਆਪਾਂ ਪੈਦਾ ਨਹੀਂ ਕਰਨੀ।
ਥੋੜਾ ਜਿਹਾ
ਆਪਾਂ ਅਮਨ ਸ਼ਾਂਤੀ ਨੂੰ ਮੰਨਣ ਵਾਲੇ ਲੋਕ ਹੈ। ਆਪਾਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਧਾਂਤ ਤੇ ਚੱਲਣ ਵਾਲੇ ਲੋਕ ਹੈ। ਅਸੀਂ ਤੱਤੀਆਂ ਤਵੀਆਂ ਵੀ ਦੇਖੀਆਂ, ਆਰੇ ਵੀ ਦੇਖੇ ਹੈ, ਪਰ ਕਦੇ ਅਸੀਂ ਆਪਣਾ ਸੰਤੁਲਨ ਨਹੀਂ ਗਵਾਇਆ। ਇਸ ਕਰਕੇ ਅੱਜ ਅਸੀਂ ਆਪਣਾ ਸੰਤੁਲਨ ਨਹੀਂ ਗਵਾਉਣਾ। ਨੌਜਵਾਨਾਂ ਨੂੰ ਬੇਨਤੀ ਹੈ ਤੇ ਖਾਸ ਕਰਕੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਇਸ ਸੰਘਰਸ਼ ਨੂੰ ਜਿੱਤਣਾ ਚਾਹੁੰਦੇ ਹੈ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਣੇ ਆਗੂ ਸਾਹਿਬਾਨ ਬਹੁਤ ਸੁਲਝੇ ਹੋਏ ਹੈ, ਇਹ ਕੋਈ ਗਲਤ ਸਟੈਪ ਨਹੀਂ ਲੈ ਰਹੇ, ਇਹ ਸਹੀ ਟਰੈਕ ਤੇ ਜਾ ਰਹੇ ਹੈ। ਸਰਕਾਰ ਦੇ ਨਾਲ ਗੱਲਬਾਤ ਦਾ ਰਾਬਤਾ ਜਿਹੜਾ ਉਹ ਲਗਾਤਾਰ ਸਿਲਸਿਲਾ ਚੱਲ ਰਿਹਾ ਹੈ, ਇਹ ਆਪ ਸਭ ਨੂੰ ਪਤਾ ਹੈ। ਸੋ ਆਪਣੀ ਗੱਲਬਾਤ ਜਿਹੜੀ ਬਹੁਤ ਪੋਜ਼ਿਟਿਵ ਮਾਹੌਲ ਦੇ ਵਿੱਚ ਹੋ ਰਹੀ ਹੈ, ਬਹੁਤ ਜਲਦੀ ਹੀ ਆਪਾਂ ਜਿੱਤ ਦਾ ਜਿਹੜਾ ਜੋ ਨਿਸ਼ਾਨਾ ਉਹਨੂੰ ਪ੍ਰਾਪਤ ਕਰਾਂਗੇ। ਇਸ ਨਿਸ਼ਾਨੇ ਨੂੰ ਪ੍ਰਾਪਤ ਕਰਨ ਵਾਸਤੇ ਸਾਨੂੰ ਮਾਹੌਲ ਸ਼ਾਂਤ ਰੱਖਣਾ ਪਊਗਾ ਓਨੀ ਦੇਰ ਤੱਕ ਜਿੰਨੀ ਦੇਰ ਤੱਕ ਸਾਡੇ ਆਗੂ ਸਾਹਿਬਾਨ ਸਾਨੂੰ ਅਗਲਾ ਪ੍ਰੋਗਰਾਮ ਨਹੀਂ ਦਿੰਦੇ। ਸੋ ਸਾਡਾ ਅਗਲਾ ਬੁਲਾਰਾ ਜਿਹੜਾ ਵੀ ਸਟੇਜ ਤੇ ਬੋਲਣਾ ਚਾਹੁੰਦਾ ਉਹ ਵੀਰ ਜੀ ਦੱਸਣਗੇ।
ਇਸ ਟਾਈਮ ਆਪਾਂ ਖੜੇ ਆ ਬਿਲਕੁਲ ਖਨੌਰੀ ਬਾਰਡਰ ਦੇ ਉੱਪਰ ਤੇ ਦੇਖੋ ਬਾਈ ਮਾਹੌਲ ਪੂਰਾ ਤਣਾਅਪੂਰਨ ਹੋ ਰਿਹਾ ਬਾਈ ਇਸ ਟਾਈਮ, ਪੂਰਾ ਤਣਾਅਪੂਰਨ, ਤੇ ਨੌਜਵਾਨ ਜਿਹੜੇ ਨੇ ਆਪਣੇ ਤੇ ਪੂਰੇ ਗਰਮ ਹੋਏ ਖੜੇ ਨੇ, ਕਹਿੰਦੇ ਵੀ ਅਸੀਂ ਅੱਜ ਬਾਰਡਰ ਤੋੜ ਹੀ ਤੋੜ ਦੇਣਾ। ਦੇਖੋ ਬਾਈ ਨੌਜਵਾਨ ਵੀਰ ਕਿਸ ਤਰ੍ਹਾਂ ਬਾਈ ਖਾਲਸਾਈ ਝੰਡੇ ਲੈ ਕੇ ਉੱਥੇ ਪਹੁੰਚ ਚੁੱਕੇ ਨੇ ਬਾਈ।
ਬੋਲਦਾ ਨਹੀਂ ਇਸ ਵੇਲੇ ਮੁਸਲਮਾਨਾਂ ਦੀ ਉੱਥੇ ਫੁੱਲ ਹਕੂਮਤ ਸੀ, ਜ਼ਲਮ ਹੀ, ਤੇ ਗੁਰੂ ਨਾਨਕ ਨੇ ਉਸ ਵੇਲੇ ਨਾਰਾ ਮਾਰਿਆ ਸੀ ਕਿ ਸਾਰੇ ਧਰਮ ਬਰਾਬਰ ਆ। ਉਸ ਵੇਲੇ ਕੋਈ ਆਵਾਜ਼ ਨਹੀਂ ਚੁੱਕ ਸਕਦਾ। ਉਦੋਂ ਬਾਅਦ ਜਿਹੜਾ ਤੁਸੀਂ ਹੁਣ ਅੰਦੋਲਨ ਜਿੱਤਿਆ, ਜਿਹਦੇ ਵਿੱਚ ਤਿੰਨ ਕਾਨੂੰਨ ਜਿੱਤੇ ਆ, ਬਹੁਤੇ ਲੋਕਾਂ ਨੂੰ ਤੇ ਇੰਨਾ ਹੀ ਨਹੀਂ ਪਤਾ ਕਿ ਕਾਨੂੰਨ ਕਿਹਦੇ ਕਿਹਦੇ ਖਿਲਾਫ ਆ। ਉਹਦੇ ਵਿੱਚ ਜਿਹੜਾ ਇਹ ਸਮਝਾਈਦਾ ਨਾ ਜਦੋਂ ਕਿ ਇੱਕ ਕਾਨੂੰਨ ਇਹੋ ਜਿਹਾ ਸਰਕਾਰ ਨੇ ਬਣਾਤਾ ਸੀ ਕਿ ਜਿੰਨੇ ਵੀ ਉਹਦੇ ਵਿੱਚ ਅਨਾਜ ਆ, ਇੱਕ ਬੰਦਾ ਚਾਹਵੇ ਤਾਂ ਕਾਰਪੋਰੇਟ ਖਰੀਦ ਸਕਦਾ। ਉਹ ਕਿਹਦੇ ਢਿੱਡ ਦੇ ਉੱਤੇ ਲੱਤ ਵੱਜਣੀ ਸੀ? ਜਦੋਂ ਸਾਰੀ ਦੁਨੀਆ ਜਾਗ ਪਏ, ਵਰਲਡ ਜਾਗ ਪਏ, ਹਰ ਇਨਸਾਨ ਜਾਗ ਪਏ ਨਾ, ਉਦੋਂ ਜਿੱਤ ਜਿਹੜੀ ਯਕੀਨੀ ਹੁੰਦੀ ਆ। ਸਭ ਤੋਂ ਵੱਡੀ ਮੌਤ ਹੁੰਦੀ ਆ ਕਿਸੇ ਨੂੰ ਜ਼ਮੀਰ ਨੂੰ ਖਤਮ ਹੋ ਜਾਣਾ। ਸਭ ਤੋਂ ਵੱਡੀ ਮੌਤ ਹੁੰਦੀ ਆ ਇਨਸਾਨ ਦੀ ਨਿਸ਼ਾਨੀ ਮਿਟ ਜਾਣੀ। ਇਸ ਤਰ੍ਹਾਂ ਜਿਵੇਂ ਹੁਣ ਤੁਸੀਂ ਪਿੱਛੇ ਕਈ ਪਾਰਟੀਆਂ ਦੀਆਂ ਨਿਸ਼ਾਨੀਆਂ ਹੀ ਖਤਮ ਕਰਤੀਆਂ, ਤਾਂ ਨਹੀਂ ਆ ਸਕਦੇ, ਜੋ ਮਰਜ਼ੀ ਜ਼ੋਰ ਲਾਉਂਦੇ ਆ, ਉਹ ਵੀ ਤੁਹਾਡੀ ਦੇਣ ਆ, ਇਹ ਵੀ ਤੁਹਾਡੀ ਦੇਣ ਹੋ ਜਾਣੀ। ਜਦੋਂ ਪੂਰੇ ਦੁਨੀਆ ਦੇ ਵਿੱਚ ਤੁਹਾਡੀ ਆਵਾਜ਼ ਗਈ ਤੇ ਤੁਸੀਂ ਇਹਨਾਂ ਦਾ ਬਿਲਕੁਲ ਹੀ ਵਿਨਾਸ਼ ਕਰ ਦੇਣਾ, ਇਹਨਾਂ ਨੇ ਅੱਗੇ ਕਦੀ ਜ਼ਿੰਦਗੀ 'ਚ ਨਹੀਂ ਆ ਸਕਣਾ। ਜਿਹੜਾ ਬੰਦਾ ਦੁਨੀਆ ਦੇ ਵਿੱਚ ਮਾਰਿਆ ਗਿਆ ਉਹ ਕਦੀ ਅੱਗੇ ਨਹੀਂ ਆ ਸਕਦਾ। ਇਸ ਕਰਕੇ ਇਹ ਲੋਕ ਸਾਨੂੰ ਗਲਤ ਕਹਿ ਕੇ, ਸਾਨੂੰ ਭੜਕਾਊਵਾਦੀ ਕਹਿ ਕੇ, ਪੰਜਾਬੀਆਂ ਨੂੰ ਅੱਤਵਾਦੀ ਕਹਿ ਕੇ ਖਤਮ ਕਰਨਾ ਚਾਹੁੰਦੇ ਆ। ਅਸੀਂ ਇਸ ਚੀਜ਼ ਨੂੰ
ਅਸੀਂ ਇਸ ਚੀਜ਼ ਨੂੰ, ਤੁਹਾਡੀ ਜਿਹੜੀ ਜਵਾਨੀ ਆ, ਅੱਗੇ ਬਾਰਡਰ ਕਿੰਨੇ ਤੋੜੇ ਸੀ? ਨੌਜਵਾਨਾਂ ਨੇ ਤੋੜੇ ਸੀ ਨਾ, ਤੁਸੀਂ ਤੋੜੇ ਸੀ ਬਾਰਡਰ ਤੇ ਬੁੱਢਿਆਂ ਨੇ ਤੋੜੇ ਸੀ ਕਿਸੇ ਨੇ, ਠੀਕ ਆ? ਹੁਣ ਵੀ ਤੁਸੀਂ ਸਾਨੂੰ ਕਰਨਾ ਭਾਰੇ ਆ, ਸਾਨੂੰ ਲੋਕ ਨਾ ਕਹਿਣ ਵੀ ਇਹ ਗਲਤ ਆ।
ਲਵੇ ਆਇਓ, ਲਵੇ ਆਇਓ।
ਜਦੋਂ ਆਪਾਂ ਪਿੰਡ ਦੀ ਪੰਚਾਇਤ 'ਚ ਵੀ ਬਹਿੰਦੇ ਆ ਕਿਤੇ, ਅਗਲਾ ਕਹਿੰਦਾ ਯਾਰ ਅਸੀਂ ਤਾਂ ਗੱਲ ਕਰਦੇ ਸੀ, ਉਹਨਾਂ ਨੇ ਸਾਡੇ ਗੱਲ ਪੈ ਗਿਆ। ਦੋ ਦਿਨ, ਚਾਰ ਦਿਨ, ਕਿੰਨੇ ਦਿਨ ਸਾਨੂੰ ਖਰਾਬ ਕਰ ਲੈਣਗੇ? ਅਖੀਰ ਤਾਂ ਨਹੀਂ ਤੇ ਫਿਰ ਤੁਸੀਂ ਆਪਣੇ ਨੌਜਵਾਨਾਂ ਨੇ ਹੋਣਾ ਤੇ ਫਿਰ ਇਹੋ ਜਿਹੀ ਵਿਉਂਤਬੰਦੀ ਬਣਾਵਾਂਗੇ। ਇਹ ਨਹੀਂ ਵੀ ਇੱਕ ਗੋਲਾ ਮਾਰਿਆ ਤੇ ਚਾਰ ਜਣੇ ਅੱਗੇ ਨੂੰ ਪਿੱਛੇ ਨੂੰ ਭੱਜੇ ਤੇ ਦਸ ਉਧਰੋਂ ਸਾਈਡ ਤੋਂ ਚੀਕਾਂ ਮਾਰਦੇ ਆ। ਤੁਹਾਡੇ 'ਚ ਨੌਜਵਾਨ ਇਹੋ ਜਿਹੇ ਜਿਹੜੇ ਲੜ ਕੇ ਮਰਨ ਵਾਲੇ ਵੀ ਆ, ਪਰ ਆਪਾਂ ਇਹ ਲੜਾਈ ਨੂੰ ਬੜੇ ਹੌਸਲੇ ਨਾਲ ਜਿੱਤੇ। ਸੋ।
ਬਿਲਕੁਲ ਤਾਜ਼ਾ ਹਾਲਾਤ ਨੇ ਇਸ ਟਾਈਮ ਦੁਪਹਿਰ ਦੇ। ਬਾਈ ਟਾਈਮ ਕਿੰਨਾ ਹੋ ਗਿਆ ਬਾਈ? ਇੱਕ ਵੱਜ ਕੇ ਸੱਤ ਮਿੰਟ ਹੈ, ਇੱਕ ਵੱਜ ਕੇ ਸੱਤ ਮਿੰਟ ਬਾਈ ਜੀ, ਸੋਲਾਂ ਤਰੀਕ ਅੱਜ ਦੁਪਹਿਰ ਦਾ ਸਮਾਂ ਗਾ। ਦੇਖੋ ਬਾਰਡਰ ਦੇ ਬਿਲਕੁਲ ਤਾਜ਼ਾ ਹਾਲਾਤ ਨੇ। ਇਧਰੋਂ ਆਪਣੇ ਨੌਜਵਾਨ ਖੜੇ ਆ ਬਾਈ, ਐ ਨਹੀਂ ਪਤਾ ਕਿਹੜੇ ਵੇਲੇ ਇੱਥੇ ਕੀ ਹੋ ਜੇ, ਕਿਹੜੇ ਵੇਲੇ ਕੀ ਆਪਾਂ ਕਹੀਏ ਬਾਈ ਘਟਨਾ ਘਟ ਸਕਦੀ ਹੈਗੀ। ਕਿਉਂ ਉਧਰੋਂ ਬਾਈ ਸਾਰੇ ਉਹ ਬਿੰਦ ਵਿਸੋ ਬਾਈ ਰੌਂਦ ਮਾਰਦੇ ਆ ਜਾਂ ਕੋਈ ਆਪਣੇ ਜਿਹੜੇ ਅਥਰੂ ਗੈਸ ਵਾਲੇ ਗੋਲੇ ਹੈਗੇ ਉਹ ਮਾਰਦੇ ਹੈਗੇ। ਤੇ ਪਰ ਨੌਜਵਾਨ ਪੀੜ੍ਹੀ ਹੈਗੀ ਜਿਹੜੀ ਆਪਣੀ ਬਾਈ ਫੇਰ ਵੀ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਬਾਈ ਤੇ ਅੱਗੇ ਡਟੀ ਖੜੀ ਆ। ਤੇ ਨਾਲ ਇਧਰਲੇ ਪਾਸੇ ਸਾਈਡ ਤੇ ਵੀਰ ਹੋਣੀ ਦੇਖੋ ਬਾਈ ਕਿਵੇਂ ਡਾਂਗਾਂ ਸੋਟੀਆਂ ਲੈ ਕੇ ਬੈਠੇ ਨੇ, ਬਸ ਇੱਕ ਅੜੀਕ ਕਰ ਰਹੇ ਨੇ ਵੀ ਕਿਸਾਨ ਆਗੂਆਂ ਦਾ ਜਿਹੜਾ ਹੁਕਮ ਆਗਾ ਉਹ ਆਵੇ, ਆਰਡਰ ਆਵੇ। ਕਿਉਂ ਕਿਸਾਨ ਆਗੂ ਕਹਿੰਦੇ ਨੇ ਵੀ ਮੀਟਿੰਗਾਂ ਚੱਲ ਰਹੀਆਂ ਨੇ ਤੇ ਇਹ ਜਿਹੜੇ ਆਪਣੇ ਕਿਸਾਨ ਵੀਰ ਨੇ ਬਾਈ ਇਹਨਾਂ ਦੇ ਇੱਕ ਹੁਕਮ ਦੇ ਵਿੱਚ ਜਾਬਤੇ ਦੇ ਵਿੱਚ ਬੰਨੇ ਹੋਏ ਬੈਠੇ ਨੇਗੇ। ਤੇ ਉਸ ਤੋਂ ਬਾਅਦ ਨਹੀਂ ਇਹ ਕਹਿੰਦੇ ਵੀ ਜੇਸੀਬੀਆਂ ਮੰਗਾਓ, ਹਾਈਡਰੇ ਮੰਗਵਾਓ, ਕਹਿੰਦੇ ਉਸ ਤੋਂ ਬਾਅਦ ਤੋੜ ਦੇਣਾ। ਬਾਈ ਤੁਹਾਨੂੰ ਕੀ ਲੱਗਦਾ ਵੀ ਜੇਸੀਬੀਆਂ ਆ ਰਹੀਆਂ ਨੇ ਜਾਂ ਕੀ ਆ ਤੁਸੀਂ?
ਜੇਸੀਬੀਆਂ ਆਉਣਗੀਆਂ ਹੌਲੀ ਹੌਲੀ ਬਸ ਆ ਜਾਣਗੀਆਂ ਵੀਰੇ।
ਠੀਕ ਹੈ, ਹਜੇ ਕਿਸਾਨ ਆਗੂਆਂ ਨੂੰ ਇਹ ਹੈ।
ਹੈਡਰ ਲਿਆਉਣੇ ਪੈਣਗੇ ਵੱਡੇ ਹੈਡਰ ਬਾਈ, ਵੱਡੇ ਹੈਡਰਾਂ ਨਾਲ ਬਹੁਤ ਮਜ਼ਬੂਤ ਕੰਮ ਕਰਿਆ ਹੋਇਆ ਇਹਨਾਂ ਨੇ ਬਾਈ, ਬਹੁਤ ਜ਼ਿਆਦਾ ਮਜ਼ਬੂਤ ਵੈਲਡਿੰਗ ਕਰਕੇ ਸੀਮੈਂਟ ਬਜਰੀ ਪਾ ਕੇ ਫੇਰ ਉਹ ਕਰਿਆ ਹੋਇਆ, ਟਰੈਕਟਰਾਂ ਨਾਲ ਨਹੀਂ, ਵੱਡੇ ਹੈਡਰ ਲਿਆ ਕੇ ਫੇਰ ਪੱਟਣੇ ਪੈਣਗੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਇਸੇ ਕਰਕੇ ਬਾਈ ਕਿਸਾਨ ਆਗੂਆਂ ਨੂੰ ਇਹ ਆ ਵੀ ਕਿਤੇ ਕੋਈ ਨੁਕਸਾਨ ਨਾ ਵੱਡਾ ਹੋ ਜੇ, ਕਿਉਂ ਬਾਈ ਹਰੇਕ ਕੱਲੇ ਕੱਲੇ ਮੁੰਡੇ ਨੇ, ਚਾਹੇ ਕੋਈ ਬਜ਼ੁਰਗ ਜਾਂ ਆਪਣੇ ਨੌਜਵਾਨ ਅੱਗੇ ਨੇ, ਪੰਜਾਬ ਦੀ ਜਵਾਨੀ ਦਾ ਬਾਈ ਪਹਿਲਾਂ ਬਹੁਤ ਨੁਕਸਾਨ ਹੋ ਚੁੱਕਿਆ ਹਨਾ।
ਨੁਕਸਾਨ ਨਾ ਹੋ ਜੇ ਬਾਈ।
ਆਪਣੇ ਕੋਲ ਪਹਿਲਾਂ ਕੁਝ ਬਾਹਰ ਜਾਈਏ
ਵਿੱਚ ਬਾਈ ਸ਼ਰਾਰਤੀ ਬਾਈ ਹੁਣ ਵੀ ਦੇਖੋ ਨਾ, ਨੱਕ ਨੂੰ ਹਲੇ ਵੀ ਚੜ੍ਹਦੇ ਆ, ਉਹ ਕਹੀ ਜਾਂਦੇ ਨੇ ਵੀ ਚੱਲੋ ਚੱਲੋ ਗਾਹਾਂ ਚੱਲੋ, ਸ਼ਰਾਰਤੀ ਅਨਸਰ ਬਾਈ।
ਹਜੇ ਵੀ ਚੜ ਰਿਹਾ। ਹਾਂ, ਬਿਲਕੁਲ ਜੀ। ਕਿਉਂ ਬਾਈ ਕੁਝ ਜਿਹੜੇ ਨਵੇਂ ਜਵਾਕ ਨੇ ਬਾਹਰ ਜਾਈ ਜਾਂਦੇ ਨੇ, ਜਿਹੜੇ ਅਣਖੀ ਨੇਗੇ ਉਹ ਉਰੇ ਫਿਰਦੇ ਨੇਗੇ ਹਨਾ। ਇਸੇ ਕਰਕੇ ਸਾਰੇ ਵੀਰਾਂ ਨੂੰ ਅਪੀਲ ਹੈ।
ਆਉਣ ਦੀ ਦੇਰ ਹੈ ਬਸ, ਆਪਰੇਟਰ ਅਸੀਂ ਹੈਗੇ ਆ, ਇਹ ਤਾਂ ਪੰਜ ਮਿੰਟ ਦਾ ਕੰਮ ਹੈ ਬਾਈ।
ਠੀਕ ਹੈ, ਚਲਾ ਲੈਣਾ ਜੇਸੀਬੀ ਚਲਾਉਣੇ ਬਾਈ ਤੁਸੀਂ?
ਮੈਂ ਨਹੀਂ ਬਾਈ, ਪੋਕ ਲੈਣਾ ਆਉਣ ਦੋ ਆਪਰੇਟਰ ਆਉਂਦੇ, ਮਿੰਟ ਦਸ ਲਾਵਾਂਗੇ ਇਹਨੂੰ ਤਾਂ ਕਿਹੜਾ ਪੋਕ ਲੈਣਾ ਆਉਣ ਦੋ।
ਪੋਕ ਲੈਣ, ਠੀਕ ਹੈ। ਮੰਨ ਲਓ ਚੱਕ ਚੱਕ ਮਾਰਦੀ ਹੈ ਜਮਾ। ਅੱਛਾ ਬਿਲਕੁਲ ਭਰਾਵੋ, ਤੁਸੀਂ ਸਾਰੇ ਵੀਰੋ
ਹੁਕਮ ਆਉਣ ਦੋ ਬਾਈ, ਹਾਂ ਬਾਈ, ਕਲੀਪੁਰ ਪਿੰਡ ਆ ਵੀ ਬੁਢਲਾਡੇ ਕੋਲੇ।
ਕਲੀਪੁਰ ਬੁਢਲਾਡੇ ਕੋਲੇ। ਵਾਹ ਉਹ ਬਾਈ ਜੋਧਿਓ, ਇਹ ਬਾਈ ਸੁਨਾਮ ਤੋਂ ਆ।
ਇਹ ਬਾਈ ਜੀ ਸੁਨਾਮ।
ਵਾਹ ਜੀ ਵਾਹ।
ਖਾਲਸਾ ਖੁੱਲੇ ਖੁੱਲੇ ਨਾਲ।